ਸਾਡਾ ਕਿਸਾਨ ਚਾਹੇ ਹੋਵੇ ਤੇ ਚਾਹੇ ਸਾਡਾ ਵਪਾਰੀ ਹੋਵੇ, ਇਹਨਾਂ ਦਾ 9 ਮਾਸ ਦਾ ਰਿਸ਼ਤਾ ਹੈ। ਤੇ ਜੇ 40% ਬਿਜ਼ਨਸ ਦੀ ਗੱਲ ਕਰੀਏ ਤਾਂ 40 ਚੋਂ 20% ਐਸਾ ਬਿਜ਼ਨਸ ਹੈ ਜਿਹੜਾ ਸਿੱਧਾ ਡਾਇਰੈਕਟਲੀ ਇਨਡਾਇਰੈਕਟਲੀ ਜਿਹੜਾ ਹੈ ਕਿਸਾਨੀ ਦੇ ਨਾਲ ਜੁੜਿਆ ਹੋਇਆ ਹੈ। ਜੇ ਕਿਸਾਨੀ ਖਤਮ ਹੋ ਗਈ ਤਾਂ ਉਹ ਬਿਜ਼ਨਸ ਵੀ ਖਤਮ ਹੋ ਜਾਊਗਾ, ਵਪਾਰ ਵੀ ਖਤਮ ਹੋ ਜਾਊਗਾ। ਇਸ ਕਰਕੇ ਇਸ ਚੀਜ਼ ਨੂੰ ਸਾਨੂੰ ਵਧਾਉਣ ਦੀ ਲੋੜ ਹੈ। ਸਾਨੂੰ ਇਹਦੇ ਵਿੱਚ ਫਿਰਕਾ ਪ੍ਰਸਤੀ ਦੀ ਲੋੜ ਨਹੀਂ ਕਿ ਆਪਾਂ ਦੋਨਾਂ ਨੂੰ ਇੱਕ ਆਪਸ ਵਿੱਚ ਲੜਾਉਣ ਦੀ ਲੋੜ ਹੈ। ਪੰਜਾਬ ਦੇ ਵਿੱਚ ਇੱਕ ਪਾਸੇ ਕਹਿੰਦੇ ਰੰਗਲਾ ਪੰਜਾਬ, ਜੇ ਰੰਗਲਾ ਪੰਜਾਬ ਤਾਂ ਤਾਂ ਹੀ ਹੋਊਗਾ ਜੇ ਹਰ ਤਰ੍ਹਾਂ ਦਾ ਹੋਊਗਾ। ਕਿਸਾਨੀ, ਵਪਾਰੀ ਤੇ ਅੱਡ, ਕਰਮਚਾਰੀ ਅੱਡ ਕਹਿ ਕੇ, ਅੱਡ ਲੜਾ ਕੇ ਕਦੇ ਵੀ ਆਪਾਂ, ਹੋ ਸਕਦਾ ਤੁਹਾਨੂੰ ਵੋਟਾਂ ਦੇ ਵਿੱਚ ਫਰਕ ਪੈ ਜੇ, ਲੇਕਿਨ ਆਉਣ ਵਾਲਾ ਟਾਈਮ ਜਿਹੜਾ ਹੈ, ਆਉਣ ਵਾਲਾ ਟਾਈਮ ਖਰਾਬ ਨਾ ਕਰੀਏ। ਜੇ ਜ਼ਿਆਦਾ ਤੁਹਾਨੂੰ ਇੰਨਾ ਹੀ ਵਪਾਰੀਆਂ ਦਾ ਫਿਕਰ ਸੀ ਤਾਂ ਉੱਥੇ ਸਾਲ ਕਿਉਂ ਲਾਤਾ, ਉੱਥੇ ਸਵਾ ਸਾਲ ਕਿਉਂ ਲਾਤਾ? ਕਿਸੇ ਟਾਈਮ ਤੇ ਸਾਡੇ ਮੁੱਖ ਮੰਤਰੀ ਸਾਹਿਬ ਇਸੇ ਬੈਰੀਅਰ ਦੇ ਉੱਤੇ ਖੜ ਕੇ, ਇਸੇ ਚੀਜ਼ ਦੇ ਵਿੱਚ ਕਿਸਾਨਾਂ ਦੇ ਵਿੱਚ ਬੈਠ ਕੇ ਇਹ ਬਿਆਨ ਲਾਇਆ ਕਰਦੇ ਸੀ ਵੀ ਸਾਡੇ ਵਾਲੇ ਕਿਸਾਨ ਤਾਂ ਵਿਚਾਰੇ ਭਰਾ ਸਾਡੇ ਸਾਈਡਾਂ ਤੇ ਬੈਠੇ ਆ। ਮੈਂ ਤਾਂ ਆਪ ਕਿਸਾਨ ਦਾ ਪੁੱਤ ਆ, ਮੇਰੇ ਤਾਂ ਸਾਰੇ ਸਾਈਡਾਂ ਤੇ ਰੋਕੇ ਬੈਠੇ ਆ। ਸਾਡੀਆਂ ਤਾਂ, ਅਸੀਂ ਤਾਂ ਕੋਈ ਸੜਕਾਂ ਨਹੀਂ ਰੋਕੀਆਂ ਸਾਡੇ ਕਿਸਾਨਾਂ ਨੇ। ਸੜਕਾਂ ਦਾ ਦੇਖੋ ਜੀ, ਬੀਜੇਪੀ ਗਵਰਨਮੈਂਟ ਨੇ, ਹਰਿਆਣਾ ਗਵਰਨਮੈਂਟ ਨੇ ਕੰਧਾਂ ਕੱਢ ਰੱਖੀਆਂ, ਇਹ ਤਾਂ ਉਹਦੇ ਕਰਕੇ ਬੰਦ ਹੈ। ਮੇਰੀ ਗੱਲ ਇਹਨਾਂ ਕਰਕੇ ਤਾਂ ਬੰਦ ਹੀ ਨਹੀਂ ਹੋਇਆ। ਅੱਜ ਆਪਣੇ ਬਿਆਨ ਨੂੰ ਹੀ ਇਹ ਆਪ ਕੱਟ ਰਹੇ ਹੈ। ਅੱਗ ਨਾਲ ਨੁਕਸਾਨ ਹੁੰਦਾ, ਚਾਹੇ ਕੋਈ ਚੋਰੀ ਨਾਲ ਨੁਕਸਾਨ ਹੁੰਦਾ। ਅੱਜ ਤੱਕ ਵੀ ਇੱਕ ਵੀ ਸਰਕਾਰ ਨੇ 1 ਰੁਪਿਆ ਵੀ ਸਾਡੇ ਵਪਾਰੀ ਨੂੰ ਨਹੀਂ ਦਿੱਤਾ, ਕਿਸੇ ਵੀ ਵਪਾਰੀ ਨੂੰ। ਬਾਹਰਲੀਆਂ ਕੰਪਨੀਆਂ ਜਿਹੜੀਆਂ ਆ ਰਹੀਆਂ, ਜਿਵੇਂ ਕਿਸਾਨੀ ਮੁੱਦੇ ਨੂੰ ਆਪਾਂ ਗੱਲ ਕਰਦੇ ਹਾਂ, ਕਿਸਾਨੀ ਨੂੰ, ਛੋਟੀ ਕਿਸਾਨੀ ਨੂੰ ਖਤਮ ਕਰਨ ਵਾਸਤੇ ਜਿਹੜੇ ਚਾਰ ਘਰਾਣਿਆਂ ਦੀ ਗੱਲ ਕਰਦੇ ਹਾਂ, ਆਮ ਚੱਲ ਰਹੀ ਹੈ, ਤਾਂ ਸੇਮ ਗੱਲ ਸਾਡੇ ਵਾਸਤੇ ਵੀ ਉਹੀ ਲੱਗਦੀ ਹੈ। ਜੇ ਕਿਤਾਬ ਦੀ ਗੱਲ ਕਰਾਂ ਤਾਂ ਦੂਜਾ ਪੰਨਾ ਸਾਡਾ ਇਹੀ ਕਿਸਾਨੀ ਦਾ ਆਉਂਦਾ ਹੈ, ਸਾਡੇ ਵਪਾਰ ਦਾ ਆਉਂਦਾ ਹੈ ਵੀ ਵੱਡੇ ਜਿਹੜੇ ਚਾਰ ਘਰਾਣੇ ਹੈ, ਅੱਜ ਰਿਲਾਇੰਸ ਵਰਗੇ ਵੱਡੇ ਘਰਾਣੇ ਸਾਡੇ ਛੋਟੇ ਵਪਾਰੀਆਂ ਨੂੰ ਤਬਾਹ ਕਰਨ ਤੇ ਲੱਗੇ ਪਏ ਹੈ। ਛੋਟਾ ਵਪਾਰੀ ਹੈ ਜਿਹੜਾ ਕਿ ਸਭ ਤੋਂ ਵੱਧ ਇੰਪਲੋਇਮੈਂਟ ਦੇਈ ਬੈਠਾ ਹੈ। ਤੁਸੀਂ ਕਹਿੰਦੇ ਹੋ ਕਿ ਮੈਂ 50,000 ਨੌਕਰੀਆਂ ਦੇਤੀਆਂ, ਤੁਸੀਂ ਬਾਜ਼ਾਰਾਂ ਦੇ ਵਿੱਚ ਆ ਕੇ ਦੇਖੋ, ਹਰ ਦੁਕਾਨਦਾਰ ਕੋਲੇ ਪੰਜ ਪੰਜ ਮੁਲਾਜ਼ਮ ਹੈ ਜਿਨ੍ਹਾਂ ਦਾ ਘਰ ਚੱਲਦਾ ਹੈ। ਜਦੋਂ ਉਹ ਵਪਾਰ ਤਬਾਹ ਹੋ ਗਿਆ, ਉਹ ਦੁਕਾਨਦਾਰ ਤਬਾਹ ਹੋ ਗਏ, ਤਾਂ ਤੁਸੀਂ ਸੋਚ ਕੇ ਦੇਖੋ ਕਿ ਲੱਖਾਂ ਬੰਦੇ ਜਿਹੜੇ ਹੈ ਅੱਜ ਘਰਾਂ 'ਚ ਬਿਠਾ ਦੋਗੇ। ਅੱਜ ਤੁਸੀਂ ਚਾਰ ਚੰਗੇ ਵੱਡੇ ਘਰਾਣਿਆਂ ਨੂੰ ਖੁਸ਼ ਕਰਨ ਵਾਸਤੇ ਛੋਟੇ ਦੁਕਾਨਦਾਰ ਨੂੰ, ਛੋਟਾ ਸਾਡਾ ਵਪਾਰੀ ਕਲਚਰ ਨੂੰ ਖਤਮ ਨਾ ਹੋਣ ਦਿਓ। ਕੋਈ ਨਾ ਕੋਈ ਐਸੀ ਰਣਨੀਤੀ ਬਣਾਓ ਜਿਹਦੇ ਨਾਲ ਵਪਾਰ ਬਚ ਜੇ ਸਾਡਾ, ਸਾਡਾ ਛੋਟਾ ਵਪਾਰੀ ਬਚ ਜੇ।
ਪਿਛਲੇ ਦਿਨੀਂ ਕਿਸਾਨਾਂ ਤੇ ਲਾਠੀ ਚਾਰਜ ਕੀਤਾ ਜਾਂਦਾ ਹੈ। ਸ਼ੰਭੂ ਖਨੌਰੀ ਮੋਰਚੇ ਨੂੰ ਨਖੇੜਨ ਦੇ ਲਈ ਪੀਲਾ ਪੰਜਾ ਚਲਾਇਆ ਜਾਂਦਾ ਹੈ। ਮੁੱਖ ਮੰਤਰੀ ਵੱਲੋਂ ਹਵਾਲਾ ਇਹ ਦਿੱਤਾ ਜਾਂਦਾ ਹੈ ਕਿ ਕਿਸਾਨਾਂ ਤੋਂ ਵਪਾਰੀ ਵਰਗ ਕਾਫੀ ਦੁਖੀ ਹੈ। ਸਾਡੇ ਨਾਲ ਨੇ ਵਪਾਰ ਮੰਡਲ ਦੇ ਪ੍ਰਧਾਨ, ਕਰਦੇ ਹਾਂ ਗੱਲਬਾਤ ਉਹਨਾਂ ਦੇ ਨਾਲ।
ਜਿਸ ਤਰ੍ਹਾਂ ਦਾ ਸਾਡੇ ਮੁੱਖ ਮੰਤਰੀ ਸਾਹਿਬ ਦਾ ਬਿਆਨ ਆਇਆ ਹੈ ਕਿ ਵਪਾਰੀ ਬਹੁਤ ਦੁਖੀ ਸੀ, ਇਹਦੇ 'ਚ ਕੋਈ ਦੋ ਰਾਏ ਨਹੀਂ, ਵਪਾਰੀ ਬਹੁਤ ਦੁਖੀ ਸੀਗੇ। ਪਰ ਜਿਸ ਹਿਸਾਬ ਦੀਆਂ ਵਧਾਈਆਂ ਦੇਣੀਆਂ ਤੇ ਜਿਸ ਹਿਸਾਬ ਨਾਲ ਇਹਨਾਂ ਨੇ ਖੁਸ਼ੀਆਂ ਮਨਾਉਣੀਆਂ ਸ਼ੁਰੂ ਕਰਤੀਆਂ ਸੀ, ਇੰਨਾ ਜੇ ਜ਼ਿਆਦਾ ਤੁਹਾਨੂੰ ਇੰਨਾ ਹੀ ਵਪਾਰੀਆਂ ਦਾ ਫਿਕਰ ਸੀ ਤਾਂ ਉੱਥੇ ਸਾਲ ਕਿਉਂ ਲਾਤਾ, ਉੱਥੇ ਸਵਾ ਸਾਲ ਕਿਉਂ ਲਾਤਾ? ਵਪਾਰੀ ਤਾਂ ਇੱਕ ਇੱਕ ਦਿਨ ਵਾਸਤੇ ਦੁਖੀ ਸੀਗੇ, ਪਰ ਇਹ ਵੀ ਸਵਾ ਸਾਲ ਵਾਲਾ ਕੰਮ ਵੀ ਤੁਸੀਂ ਐਂ ਲਾਓ ਵੀ ਜੇ ਕਹੋ ਤਾਂ ਰਾਤ ਨੂੰ ਜੇ ਬੈਰੀਅਰ ਖੁੱਲ੍ਹ ਗਏ ਤਾਂ ਸਵੇਰੇ ਤੁਹਾਡਾ ਕੰਮ ਚੱਲ ਪੈਣਾ, ਇਹੋ ਜਿਹਾ ਕੁਝ ਨਹੀਂ ਹੋਇਆ। ਦੂਸਰੀ ਗੱਲ ਰਹਿ ਗਈ, ਇਕੱਲਾ ਜੇ ਆਪਾਂ ਕਰੀਏ ਕਿ ਉਸ ਬਾਰਡਰ ਦੇ ਕਰਕੇ ਹੀ, ਬੈਰੀਅਰ ਕਰਕੇ ਹੀ ਇੱਕ ਪੰਜਾਬ ਦੇ ਵਿੱਚ ਬਿਜ਼ਨਸ ਖਤਮ ਹੋ ਰਿਹਾ ਸੀ, ਉਹ ਜੇ ਕਹੀਏ ਤਾਂ ਕੋਈ ਜ਼ਿਆਦਾ ਠੀਕ ਨਹੀਂ ਰਹੂਗਾ। ਉਹਦੇ ਨਾਲ ਨਾਲ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੈ, ਬਹੁਤ ਸਾਰੀਆਂ ਐਸੀਆਂ ਦੁੱਖ ਤਕਲੀਫਾਂ ਹੈ ਜਿਹੜੀਆਂ ਸਾਡੇ ਮੁੱਖ ਮੰਤਰੀ ਸਾਹਿਬ ਨੂੰ, ਸਾਡੀਆਂ ਸਰਕਾਰਾਂ ਨੂੰ ਸਾਡੇ ਵਪਾਰੀਆਂ ਨਾਲ ਬੈਠ ਕੇ ਗੁਫ਼ਤਗੂ ਕਰਨ ਦੀ ਲੋੜ ਹੈ, ਸਾਡੇ ਨਾਲ ਬੈਠ ਕੇ ਗੱਲਾਂ ਕਰਨ ਦੀ ਲੋੜ ਹੈ ਕਿ ਵਪਾਰ ਤਬਾਹ ਹੋ ਰਿਹਾ ਹੈ। ਇਕੱਲੇ ਤੁਸੀਂ ਬੈਰੀਅਰ ਨੂੰ ਜਾਂ ਕਿਸਾਨਾਂ ਨੂੰ ਤੁਸੀਂ ਇਸ ਚੀਜ਼ ਦੇ ਵਿੱਚ ਨਾ ਅੜਕਾਓ, ਉਹਦੇ ਨਾਲ ਤਬਾਹ ਨਹੀਂ ਹੋ ਰਿਹਾ। ਜਿਹੜੇ ਤਬਾਹ ਹੋ ਰਹੇ ਆ, ਜਿਹੜੇ ਚੀਜ਼ਾਂ ਨਾਲ ਤਬਾਹ ਹੋ ਰਿਹਾ, ਉਹਨਾਂ ਦੇ ਵਾਸਤੇ ਬਰੀਕੀ ਦੇ ਵਿੱਚ ਸੋਚਣ ਦੀ ਲੋੜ ਹੈ। ਇਸ ਚੀਜ਼ ਵਾਸਤੇ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਕਿਸੇ ਨਾ ਕਿਸੇ ਟਾਈਮ ਸਾਡੇ ਵਾਸਤੇ ਟਾਈਮ ਕੱਢਣ ਦੀ ਲੋੜ ਹੈ।
ਜਿਵੇਂ ਕਿ ਕਿਸਾਨ ਅਤੇ ਵਪਾਰੀ ਵਰਗ ਦੇ ਰਿਸ਼ਤੇ ਦੀ ਗੱਲ ਕੀਤੀ ਜਾਵੇ ਤਾਂ ਇੱਕ ਨੌ ਮਾਸ ਦਾ ਰਿਸ਼ਤਾ ਹੈ, ਪਰ ਮੁੱਖ ਮੰਤਰੀ ਸਾਹਿਬ ਦਾ ਇਹ ਬਿਆਨ ਹੋਣਾ ਕਿ ਰਿਸ਼ਤੇ ਨੂੰ ਨਿਖੇੜਨ ਦੀ ਗੱਲ ਕੀਤੀ ਗਈ ਹੈ।
ਜਿਸ ਤਰ੍ਹਾਂ ਇਹ ਬਿਆਨ ਤੁਸੀਂ ਦੱਸ ਰਹੇ ਹੋ, ਜੇ ਮੁੱਖ ਮੰਤਰੀ ਸਾਹਿਬ ਨੇ ਇਸ ਤਰ੍ਹਾਂ ਦਾ ਬਿਆਨ ਦਿੱਤਾ ਹੈ ਤਾਂ ਮੈਂ ਇਸ ਬਿਆਨ ਦੀ ਪੁਰਜੋਰ ਨਿੰਦਾ ਕਰਦਾ। ਇਹੋ ਜਿਹੇ ਬਿਆਨ ਦੇ ਕੇ ਸਾਡੇ ਵਪਾਰੀਆਂ ਦੇ ਅਤੇ ਕਿਸਾਨਾਂ ਦੇ ਰਿਸ਼ਤੇ ਨੂੰ, ਨੌ ਮਾਸ ਦੇ ਰਿਸ਼ਤੇ ਨੂੰ ਖਰਾਬ ਨਾ ਕੀਤਾ ਜਾਵੇ। ਸਾਡੇ ਵਪਾਰੀਆਂ ਦਾ ਅਤੇ ਕਿਸਾਨਾਂ ਦੇ ਰਿਸ਼ਤੇ ਦੇ ਵਿੱਚ ਕੋਈ ਕਿਸੇ ਕਿਸਮ ਦੀ ਫਿੱਕ ਨਹੀਂ ਹੈ ਔਰ ਪੰਜਾਬ ਦੇ ਵਿੱਚ ਬਹੁਤ ਖੁਸ਼ਹਾਲ ਆਪਸ ਵਿੱਚ ਇੱਕ ਦੂਜੇ ਨਾਲ ਪਿਆਰ ਨਾਲ ਚੱਲ ਰਿਹਾ ਔਰ ਦੋਨੋਂ ਵਰਗਾਂ ਦੇ ਵਿੱਚ ਕਦੇ ਵੀ ਸਾਡਾ, ਔਰ ਵਪਾਰੀ ਕੌਣ ਹੈ? ਕਿਸਾਨਾਂ ਦੇ ਪੁੱਤ ਹੀ ਵਪਾਰੀ ਹੈ ਅਤੇ ਵਪਾਰੀਆਂ ਦੇ ਬਜ਼ੁਰਗ ਹੀ ਕਿਸਾਨ ਹੈ। ਅੱਜ ਉਹ ਕੋਈ ਖੇਤੀ ਕਰਨ 'ਚ ਰਹਿ ਗਿਆ ਅਤੇ ਕੋਈ ਕਿਸਾਨ ਆਪਣੀ ਕਿਸਾਨੀ ਛਡਾ ਕੇ ਆਪਣੇ ਬੱਚੇ ਨੂੰ ਉਹਨੇ ਬਿਜ਼ਨਸ ਦੇ ਵਿੱਚ ਲਾਤਾ, ਵਪਾਰ ਦੇ ਵਿੱਚ ਲਾਤਾ। ਇਹ ਚੀਜ਼ ਨੂੰ ਆਪਾਂ ਬਿਆਨ ਦੇ ਕੇ ਅਸੀਂ ਇੱਕ ਫਿਰਕਾ ਉਹ ਦਿਖਾਉਣਾ, ਅਸੀਂ ਉਹ ਚੀਜ਼ ਦੀ ਨਿੰਦਾ ਕਰਾਂਗੇ।
ਜਿਵੇਂ ਕਿ ਖਨੌਰੀ ਮੋਰਚੇ ਦੀ ਗੱਲ ਕੀਤੀ ਜਾਵੇ ਕਿ ਕਾਫੀ ਲੰਬੇ ਟਾਈਮ ਤੋਂ ਉਹ ਮੋਰਚਾ ਲੱਗਿਆ ਹੋਇਆ ਸੀ, ਕਿ ਸੱਚਮੁੱਚ ਵਪਾਰ ਮੰਡਲ ਨੂੰ ਇਸ 'ਤੇ ਨੁਕਸਾਨ ਹੋਇਆ?
ਦੇਖੋ, ਜੇ ਤਾਂ ਨੁਕਸਾਨ ਦੀ ਗੱਲ ਕਰੀਏ ਤਾਂ ਨੁਕਸਾਨ ਬਹੁਤ ਜ਼ਿਆਦਾ ਸੀ। ਜਦੋਂ ਆਪਣਾ ਅੰਬਾਲਾ ਬੈਲਟ ਦੀ ਗੱਲ ਕਰਾਂ ਮੈਂ, ਅੰਬਾਲਾ ਬੈਲਟ, ਪਟਿਆਲਾ ਬੈਲਟ, ਰਾਜਪੁਰਾ ਹੋ ਗਿਆ, ਇਹ ਸਾਰੀ ਬੈਲਟ ਦੇ ਵਿੱਚ ਜਿਹੜਾ ਹੈ, ਜੇ ਆਪਾਂ ਲੁਧਿਆਣੇ ਦਾ, ਖੰਨੇ ਦਾ ਆਪਾਂ ਗੱਲ ਕਰੀਏ ਤਾਂ ਉੱਥੇ ਜਿਹੜਾ ਇੰਡਸਟਰੀ ਦੀ ਗੱਲ ਕਰੀਏ ਤਾਂ ਉੱਥੇ ਨੋ ਡਾਊਟ ਕਿ ਬਹੁਤ ਵੱਡਾ ਨੁਕਸਾਨ ਹੋ ਰਿਹਾ ਸੀ। ਪਰ ਉਸ ਨੁਕਸਾਨ ਦਾ ਟਾਈਮ ਦੇ ਜੇ ਆਪਾਂ ਦੇਖੀਏ ਨਾ, ਜਿਹੜੀ ਚੀਜ਼ ਨੂੰ ਆਪਾਂ ਸਵਾ ਸਾਲ ਲਾਤਾ, ਡੂਢ ਸਾਲ ਲਾਤਾ, ਉਹ ਚੀਜ਼ ਜਿਹੜੀ ਹੈ ਕੋਈ ਉਹ ਕਹਿੰਦੇ ਨਾ ਸਹੀ ਜਸਟਿਸ ਨਹੀਂ ਦਿਖਾ ਰਹੀ। ਅਤੇ ਦੂਜੇ ਪਾਸੇ ਜੇ ਮੁੱਖ ਮੰਤਰੀ ਸਾਹਿਬ ਨੂੰ ਇੰਨਾ ਫਿਕਰ ਸੀਗਾ, ਜੇ ਮੁੱਖ ਮੰਤਰੀ ਸਾਹਿਬ ਨੂੰ ਪਤਾ ਹੈ ਕਿ ਇਹ ਬਹੁਤ ਵੱਡਾ ਨੁਕਸਾਨ ਵਾਲਾ ਕੰਮ ਸੀਗਾ, ਤਾਂ ਫਿਰ ਇਹਨੂੰ ਮੁੱਖ ਮੰਤਰੀ ਸਾਹਿਬ ਤੁਸੀਂ 12 ਆਪਣੇ ਸਵਾ ਸਾਲ ਜਾਂ ਡੂਢ ਸਾਲ ਲਾ ਰਹੇ ਹੋ, ਤਾਂ ਉਹ ਵੀ ਜਿਹੜਾ ਹੈ ਤੁਹਾਡੀ ਜਿਹੜੀ ਉਹ ਕਹਿੰਦੇ ਨਾ ਕੰਮ ਕਰਨ ਦੀ ਜਿਹੜੀ ਹੈ ਸ਼ੈਲੀ ਹੈਗੀ ਹੈ, ਉਹਨੂੰ ਦਿਖਾ ਰਿਹਾ ਕਿ ਤੁਸੀਂ ਸਾਡੇ ਵਪਾਰੀਆਂ ਵਾਸਤੇ ਕਿੰਨੇ ਕੁ ਸੀਰੀਅਸ ਹੋ।
ਪਰ ਇਹ ਚੀਜ਼ ਕਹਿਣਾ ਕਿ ਰਾਤੋਂ ਰਾਤ ਬਿਜ਼ਨਸ ਮੈਂ ਇਹਦੇ ਵਾਸਤੇ ਖੁਲਵਾਤਾ, ਉਹਦੇ ਪਿੱਛੇ ਕੋਈ ਨਾ ਕੋਈ ਗੱਲ ਅੰਦਰ ਦੀ ਕੁਝ ਹੋਰ ਹੈ, ਤਾਰਾਂ ਕੁਝ ਹੋਰ ਹੈ। ਕਿਸੇ ਟਾਈਮ 'ਤੇ ਸਾਡੇ ਮੁੱਖ ਮੰਤਰੀ ਸਾਹਿਬ ਇਸੇ ਬੈਰੀਅਰ ਦੇ ਉੱਤੇ ਖੜ੍ਹ ਕੇ, ਇਸੇ ਚੀਜ਼ ਦੇ ਵਿੱਚ ਕਿਸਾਨਾਂ ਦੇ ਵਿੱਚ ਬੈਠ ਕੇ ਇਹ ਬਿਆਨ ਲਾਇਆ ਕਰਦੇ ਸੀ ਵੀ ਸਾਡੇ ਵਾਲੇ ਕਿਸਾਨ ਤਾਂ ਵਿਚਾਰੇ ਭਰਾ ਸਾਡੇ ਸਾਈਡਾਂ 'ਤੇ ਬੈਠੇ ਹੈ, ਮੈਂ ਤਾਂ ਆਪ ਕਿਸਾਨ ਦਾ ਪੁੱਤ ਹਾਂ, ਮੇਰੇ ਤਾਂ ਸਾਰੇ ਸਾਈਡਾਂ 'ਤੇ ਰੋਕੀ ਬੈਠੇ ਹੈ, ਸਾਡੀਆਂ ਤਾਂ ਅਸੀਂ ਤਾਂ ਕੋਈ ਸੜਕਾਂ ਨਹੀਂ ਰੋਕੀਆਂ ਸਾਡੇ ਕਿਸਾਨਾਂ ਨੇ। ਸੜਕਾਂ ਦਾ ਦੇਖੋ ਜੀ, BJP government ਨੇ, ਹਰਿਆਣਾ ਗੌਰਮੈਂਟ ਨੇ ਕੰਧਾਂ ਕੱਢ ਰੱਖੀਆਂ, ਇਹ ਤਾਂ ਉਹਦੇ ਕਰਕੇ ਬੰਦ ਹੈ, ਮੇਰੀ ਗੱਲ ਇਹਨਾਂ ਕਰਕੇ ਤਾਂ ਬੰਦ ਹੀ ਨਹੀਂ ਹੋਇਆ। ਅੱਜ ਆਪਣੇ ਬਿਆਨ ਨੂੰ ਹੀ ਆਪ ਕੱਟ ਰਹੇ ਹੈ। ਇਹ ਚੀਜ਼ ਦੀ ਜਿਹੜੀ ਹੈ ਉਹ ਕਹਿੰਦੇ ਨਾ ਅਸੀਂ ਨਿਖੇਧੀ ਕਰਦੇ ਹਾਂ ਕਿ ਜਾਂ ਤਾਂ ਤੁਸੀਂ ਇੱਕ ਸਟੈਂਡ ਲਓ, ਜਾਂ ਤਾਂ ਤੁਸੀਂ ਕਹੋ ਕਿਸਾਨਾਂ ਦੇ ਨਾਲ ਖੜ੍ਹਾ ਮੈਂ, ਅਤੇ ਜਾਂ ਤੁਸੀਂ ਕਹੋ ਮੈਂ ਵਪਾਰੀਆਂ ਨਾਲ। ਤੁਸੀਂ ਪ੍ਰਧਾਨ ਆਪਣੇ ਸਾਡੇ ਮੁੱਖ ਮੰਤਰੀ ਹੋ, ਤੁਹਾਡੇ ਵਾਸਤੇ ਚਾਹੇ ਵਪਾਰੀ ਹੋਵੇ ਚਾਹੇ ਕਿਸਾਨ ਹੋਵੇ ਇੱਕ ਬਰਾਬਰ ਹੈ। ਤੁਸੀਂ ਕਿਸੇ ਦੇ ਮੋਢੇ 'ਤੇ ਰੱਖ ਕੇ ਚਲਾ ਕੇ ਦੂਜੇ ਨੂੰ ਦੁਖੀ ਕਰ ਰਹੇ ਹੋ ਜਾਂ ਕਿਸੇ ਨੂੰ ਦੁਖੀ ਦਿਖਾਉਣ ਵਾਸਤੇ ਖੁਸ਼ ਕਰਨ ਵਾਸਤੇ ਦੂਜੇ ਨੂੰ ਦੁਖੀ ਕਰੋ, ਉਹ ਚੀਜ਼ ਜਿਹੜੀ ਹੈ ਕੋਈ ਜ਼ਿਆਦਾ ਚੰਗੀ ਗੱਲ ਨਹੀਂ ਬਣਦੀ।
ਜਿਵੇਂ ਕਿ ਪਿਛਲੀ ਦਿਨੀ 5 ਤਰੀਕ ਨੂੰ ਕਿਸਾਨਾਂ ਵੱਲੋਂ ਚੰਡੀਗੜ੍ਹ ਜਾ ਕੇ ਧਰਨਾ ਲਗਾਉਣ ਦੀ ਕਾਲ ਦਿੱਤੀ ਗਈ ਸੀ, ਪਰ ਕਿਸਾਨਾਂ ਨੇ ਉੱਥੇ ਇੱਕ ਪਰਮਾਨੈਂਟ ਜਗ੍ਹਾ ਮੰਗੀ ਸੀ ਕਿ ਅਸੀਂ ਜਾ ਕੇ ਉੱਥੇ ਧਰਨਾ ਲਗਾਉਣਾ, ਸਾਨੂੰ ਪਰਮਾਨੈਂਟ ਜਗ੍ਹਾ ਦਿੱਤੀ ਜਾਵੇ। ਪਰ ਖੁਦ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਅੱਗੇ ਬੈਰੀਕੇਡਿੰਗ ਲਗਾ ਕੇ ਉਹਨਾਂ ਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ ਗਿਆ। ਪਰ ਕਿਸਾਨਾਂ ਨੇ ਸ਼ਾਂਤਮਈ ਤਰੀਕੇ ਨਾਲ ਸੜਕਾਂ ਤੋਂ ਥੱਲੇ ਬੈਠ ਕੇ ਧਰਨਾ ਲਗਾਇਆ ਅਤੇ ਖੁਦ ਪ੍ਰਸ਼ਾਸਨ ਕੋਲੋਂ ਸੜਕਾਂ ਛੁਡਵਾਈਆਂ। ਕਿ ਉਦੋਂ ਵਪਾਰੀਆਂ ਨੂੰ ਨੁਕਸਾਨ ਨਹੀਂ ਹੋਇਆ ਕਿ ਜਿਵੇਂ ਕਿ ਪ੍ਰਸ਼ਾਸਨ ਵੱਲੋਂ ਖੁਦ ਸੜਕਾਂ ਰੋਕੀਆਂ ਗਈਆਂ ਸਨ?
ਪ੍ਰਸ਼ਾਸਨ ਵੱਲੋਂ ਜੇ ਆਪਾਂ ਗੱਲ ਕਰੀਏ ਸੜਕਾਂ ਰੋਕਣ ਦੀ, ਤਾਂ ਇਹਨਾਂ ਦਾ ਜਿਹੜਾ VVIP culture ਹੈ, ਜੇ ਉਹਦੀ ਗੱਲ ਕਰਾਂ ਤਾਂ ਮੁੱਖ ਮੰਤਰੀ ਸਾਹਿਬ ਤੁਸੀਂ ਜਿਹੜੇ ਵੀ ਸ਼ਹਿਰ ਜਾਣਾ ਹੁੰਦਾ ਨਾ, ਤੁਸੀਂ ਦੇਖਿਆ ਕਰੋ ਉੱਥੇ ਕਿਸ ਤਰ੍ਹਾਂ ਦੇ ਰੂਟ ਬਣਦੇ ਹੈ, ਕਿਸ ਤਰ੍ਹਾਂ ਦੇ ਲੋਕਾਂ ਦੇ ਵਿੱਚ ਹਾਲਾਤ ਪੈਦਾ ਕੀਤੇ ਜਾਂਦੇ ਹੈ, ਕਿਸ ਤਰ੍ਹਾਂ ਲੋਕਾਂ ਨੂੰ ਇੱਕ ਰਾਹ ਛੱਡ ਕੇ ਦੂਜੇ ਇੱਕ ਰਾਹ ਨੂੰ ਬੰਦ ਕਰਕੇ ਦੂਜੇ ਰਾਹ 'ਤੇ ਜ਼ਬਰਦਸਤੀ ਧੱਕਿਆ ਜਾਂਦਾ। ਇਹ ਚੀਜ਼ਾਂ ਦੇਖੋ, ਇੱਕ ਤੁਹਾਡੇ ਸਿਕਿਉਰਿਟੀ ਦਾ ਇੱਕ ਕਾਰਨ ਹੋ ਸਕਦਾ, ਉਹਦੀ ਆਪਾਂ ਕੋਈ ਜ਼ਿਆਦਾ ਬਰੀਕੀ 'ਚ ਨਹੀਂ ਗੱਲ ਕਰਾਂਗੇ। ਪਰ ਜੇ ਗੱਲ ਕਰੀਏ, ਜੇ ਕਿਸਾਨ ਤੁਹਾਡੇ ਤੋਂ ਉਹਦੇ ਨਾਲ ਇੱਕ ਅਲੱਗ ਗਰਾਊਂਡ ਦੇ ਵਿੱਚ ਜਗ੍ਹਾ ਮੰਗ ਰਹੇ ਸੀਗੇ, ਤਾਂ ਤੁਹਾਨੂੰ ਉਸ ਜਗ੍ਹਾ ਦਾ ਗਰਾਊਂਡ ਦੇ ਵਿੱਚ ਜਗ੍ਹਾ ਦੇਣ ਦੇ ਵਿੱਚ ਕੀ ਉਹ ਸੀਗੀ? ਦੂਜੇ ਪਾਸੇ ਪਰੇਸ਼ਾਨੀ ਤਾਂ ਹੋਵੇ, ਤੁਸੀਂ ਤਾਂ ਆਪ ਸਾਨੂੰ ਦੱਸਦੇ ਹੋ ਕਿ ਸਾਡੀ ਤਾਂ ਪਾਰਟੀ ਜਿਹੜੀ ਹੈ ਧਰਨਿਆਂ 'ਚੋਂ ਨਿਕਲੀ ਹੈ, ਅਸੀਂ ਆਪ ਧਰਨੇ ਲਾ ਲਾ ਕੇ ਅਸੀਂ ਇੱਥੇ ਸੜਕਾਂ 'ਤੇ ਆਏ ਹਾਂ ਔਰ ਇਹਨਾਂ ਲੋਕਾਂ ਤੋਂ ਦੁਖੀ ਸੀਗੇ ਤਾਂ ਲੋਕਾਂ ਨੇ ਸਾਨੂੰ ਚੁਣਿਆ। ਤੁਸੀਂ ਹੁਣ ਆਪਣੀਆਂ ਗੱਲਾਂ ਜਿਹੜੀਆਂ ਦੱਸ ਰਹੇ ਹੋ, ਅੱਜ ਤੁਸੀਂ ਸੋਚ ਕੇ ਦੇਖੋ, ਅੱਜ ਲੋਕੀ ਵੀ ਤੁਹਾਨੂੰ ਇਹ ਕਹਿਣ 'ਤੇ ਮਜਬੂਰ ਹੋ ਰਹੇ ਹੈ ਕਿ ਅਸੀਂ ਤੁਹਾਡੇ ਤੋਂ ਦੁਖੀ ਸੀਗੇ, ਤੁਹਾਡੀਆਂ ਇਹ ਗੱਲਾਂ ਤੋਂ ਦੁਖੀ ਸੀਗੇ, ਤੁਸੀਂ ਰਾਤੋਂ ਰਾਤ ਆਪਣੇ ਬਿਆਨ ਬਦਲ ਗਏ ਸੀਗੇ ਤਾਂ ਅਸੀਂ ਦੂਜੇ ਬੰਦਿਆਂ ਨਾਲ ਜਾ ਕੇ ਖੜ੍ਹ ਗਏ। ਐਸਾ ਕੰਮ ਨਾ ਹੋਵੇ ਕਿ ਆਉਣ ਵਾਲਾ ਟਾਈਮ ਜਿਹੜਾ ਹੈ ਲੋਕ ਜਮਾਂ ਇੱਕ ਪਾਸਾ ਕਰ ਜਾਣ। ਅਸੀਂ ਚਾਹਾਂਗੇ ਕਿ ਤੁਸੀਂ ਅੱਜ ਵੀ ਵਪਾਰੀਆਂ ਦੇ ਨਾਲ, ਸਾਡੇ ਵਪਾਰ ਦੇ ਵਿੱਚ ਜੋ ਨੁਕਸਾਨ ਹੋ ਰਿਹਾ ਹੈ, ਅੱਜ ਤੁਸੀਂ ਦੇਖੋ ਕਿ ਮੰਨ ਲਓ ਮੇਰੇ ਦੁਕਾਨ ਦੇ ਉੱਤੇ ਕਿਸੇ ਦਾ ਚਾਹੇ ਮੀਂਹ ਨਾਲ ਕੋਈ ਨੁਕਸਾਨ ਹੁੰਦਾ, ਚਾਹੇ ਕੋਈ ਕਿਸੇ ਅੱਗ ਨਾਲ ਨੁਕਸਾਨ ਹੁੰਦਾ, ਚਾਹੇ ਕੋਈ ਚੋਰੀ ਨਾਲ ਨੁਕਸਾਨ ਹੁੰਦਾ, ਅੱਜ ਤੱਕ ਵੀ ਇੱਕ ਵੀ ਸਰਕਾਰ ਨੇ 1 ਰੁਪਿਆ ਵੀ ਸਾਡੇ ਵਪਾਰੀ ਨੂੰ ਨਹੀਂ ਦਿੱਤਾ, ਕਿਸੇ ਵੀ ਵਪਾਰੀ ਨੂੰ। ਦੂਜੇ ਪਾਸੇ ਜੇ ਗੱਲ ਕਰੀਏ ਤਾਂ ਜਿਹੜਾ ਬਾਹਰਲੀਆਂ ਕੰਪਨੀਆਂ ਜਿਹੜੀਆਂ ਆ ਰਹੀਆਂ, ਜਿਵੇਂ ਕਿਸਾਨੀ ਮੁੱਦੇ ਨੂੰ ਆਪਾਂ ਗੱਲ ਕਰਦੇ ਹਾਂ, ਕਿਸਾਨੀ ਨੂੰ, ਛੋਟੀ ਕਿਸਾਨੀ ਨੂੰ ਖਤਮ ਕਰਨ ਵਾਸਤੇ ਜਿਹੜੇ ਚਾਰ ਘਰਾਣਿਆਂ ਦੀ ਗੱਲ ਕਰਦੇ ਹਾਂ, ਆਮ ਚੱਲ ਰਹੀ ਹੈ, ਤਾਂ ਸੇਮ ਗੱਲ ਸਾਡੇ ਵਾਸਤੇ ਵੀ ਉਹੀ ਲੱਗਦੀ ਹੈ। ਜੇ ਕਿਤਾਬ ਦੀ ਗੱਲ ਕਰਾਂ ਤਾਂ ਦੂਜਾ ਪੰਨਾ ਸਾਡਾ ਇਹੀ ਕਿਸਾਨੀ ਦਾ ਆਉਂਦਾ, ਸਾਡੇ ਵਪਾਰ ਦਾ ਆਉਂਦਾ ਵੀ ਵੱਡੇ ਜਿਹੜੇ ਚਾਰ ਘਰਾਣੇ ਹੈ, ਅੱਜ ਰਿਲਾਇੰਸ ਵਰਗੇ ਵੱਡੇ ਘਰਾਣੇ ਸਾਡੇ ਛੋਟੇ ਵਪਾਰੀਆਂ ਨੂੰ ਤਬਾਹ ਕਰਨ 'ਤੇ ਲੱਗੇ ਪਏ ਹੈ। ਅੱਜ ਤੁਸੀਂ ਦੇਖੋ ਕਿ ਜਿਹੜੀ ਚੀਜ਼ 100 ਰੁਪਏ ਦੀ ਚੀਜ਼ ਵਿਕਦੀ ਹੈ, ਉਹਨੂੰ 100 ਛੱਡੋ, ਤੁਸੀਂ 90 ਰੁਪਈਆਂ ਦੀ ਵੀ ਘਰੇ ਦੇਣ ਤੱਕ ਜਾ ਰਹੀਆਂ, ਇਹੋ ਜਿਹੀਆਂ ਕੰਪਨੀਆਂ ਆ ਗਈਆਂ ਇਹਨਾਂ ਦੀਆਂ। ਔਰ ਅੱਜ ਉਹ ਕੀ ਕਰ ਰਹੀਆਂ? ਉਹ ਸਿਰਫ ਛੋਟੇ ਵਪਾਰ ਨੂੰ ਤਬਾਹ ਕਰ ਰਹੀਆਂ। ਜਿੱਦਣ ਉਹਨਾਂ ਦਾ ਕੰਮ ਚੱਲ ਗਿਆ, ਜਿੱਦਣ ਸਾਡੇ ਵਰਗੇ ਵਪਾਰੀਆਂ ਨੂੰ ਤਬਾਹ ਕਰਕੇ ਉਹਨਾਂ ਨੇ ਸਾਈਡ 'ਤੇ ਕਰਤਾ, ਉੱਦਣ ਉਹੀ 100 ਵਾਲੀ ਚੀਜ਼ ਹੈ 200 ਰੁਪਈਆਂ ਦੀ ਵੇਚਿਆ ਕਰਨਗੇ, ਉੱਦਣ ਆਪਣੀ ਮੋਨੋਪੋਲੀ ਬਣਾ ਲੈਣਗੇ, ਜਿਸ ਤਰ੍ਹਾਂ ਕਿਸਾਨੀ ਦੇ ਮੁੱਦਿਆਂ ਦੇ ਵਿੱਚ ਜ਼ੋਰ ਪਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਇਹ ਚੀਜ਼ ਜਿਹੜੀ ਹੈ ਸਰਕਾਰ ਨੂੰ ਇਹਦੇ 'ਤੇ ਧਿਆਨ ਦੇਣ ਦੀ ਲੋੜ ਹੈ। ਸਾਡਾ ਵਪਾਰ, ਛੋਟਾ ਵਪਾਰੀ ਜਮਾਂ ਖਤਮ ਹੋ ਰਿਹਾ। ਸਭ ਤੋਂ ਛੋਟਾ ਵਪਾਰੀ ਹੈ ਜਿਹੜਾ ਕਿ ਸਭ ਤੋਂ ਵੱਧ ਇੰਪਲੋਇਮੈਂਟ ਦੇਈ ਬੈਠਾ ਹੈ। ਤੁਸੀਂ ਕਹਿੰਦੇ ਹੋ ਕਿ ਮੈਂ 50,000 ਨੌਕਰੀਆਂ ਦੇਤੀਆਂ, ਤੁਸੀਂ ਬਾਜ਼ਾਰਾਂ ਦੇ ਵਿੱਚ ਆ ਕੇ ਦੇਖੋ, ਹਰ ਦੁਕਾਨਦਾਰ ਕੋਲੇ ਪੰਜ ਪੰਜ ਮੁਲਾਜ਼ਮ ਹੈ ਜਿਨ੍ਹਾਂ ਦਾ ਘਰ ਚੱਲਦਾ। ਜਦੋਂ ਉਹ ਵਪਾਰ ਤਬਾਹ ਹੋ ਗਿਆ, ਉਹ ਦੁਕਾਨਦਾਰ ਤਬਾਹ ਹੋ ਗਏ, ਤਾਂ ਤੁਸੀਂ ਸੋਚ ਕੇ ਦੇਖੋ ਕਿ ਲੱਖਾਂ ਬੰਦੇ ਜਿਹੜੇ ਹੈ ਅੱਜ ਘਰਾਂ 'ਚ ਬਿਠਾ ਦੋਗੇ। ਅੱਜ ਤੁਸੀਂ ਚਾਰ ਚੰਗੇ ਵੱਡੇ ਘਰਾਣਿਆਂ ਨੂੰ ਖੁਸ਼ ਕਰਨ ਵਾਸਤੇ ਛੋਟੇ ਦੁਕਾਨਦਾਰ ਨੂੰ, ਛੋਟਾ ਸਾਡਾ ਵਪਾਰੀ ਕਲਚਰ ਨੂੰ ਖਤਮ ਨਾ ਹੋਣ ਦਿਓ। ਕੋਈ ਨਾ ਕੋਈ ਐਸੀ ਰਣਨੀਤੀ ਬਣਾਓ ਜਿਹਦੇ ਨਾਲ ਵਪਾਰ ਬਚ ਜੇ ਸਾਡਾ, ਸਾਡਾ ਛੋਟਾ ਵਪਾਰੀ ਬਚ ਜੇ। ਜੇ ਇਹ ਹਾਲਾਤ ਨਾ ਹੋਏ, ਜੇ ਸਰਕਾਰ ਇਸ 'ਤੇ ਨਾ ਕਾਮਯਾਬ ਹੋਈ, ਤਾਂ ਆਉਣ ਵਾਲਾ ਟਾਈਮ ਕਦੇ ਐਡੀਆਂ ਵੱਡੀਆਂ ਕੰਪਨੀਆਂ ਚਾਰ, ਤੁਸੀਂ ਉਹਨਾਂ ਦੇ ਨਾਮ ਭਾਵੇਂ ਅਨਾਉਂਸਮੈਂਟਾਂ 'ਚ ਲੈਂਦੇ ਰਹੋ, ਪਰ ਤੁਹਾਨੂੰ ਬਾਜ਼ਾਰ ਦੇ ਵਿੱਚ ਕੋਈ ਦੁਕਾਨਦਾਰ ਨਹੀਂ ਮਿਲਣਾ। ਅੱਜ ਬਾਜ਼ਾਰਾਂ ਦੇ ਵਿੱਚ ਉੱਲੂ ਬੋਲਣ ਲੱਗ ਗਏ। ਅੱਜ ਬਾਜ਼ਾਰਾਂ ਦੇ ਵਿੱਚ ਜੇ ਗੱਲ ਕਰਾਂ ਦੁਕਾਨ ਦੇ ਉੱਤੇ ਕੰਮ ਦੀ, ਤਾਂ ਅੱਜ ਹਰ ਦੁਕਾਨਦਾਰ ਇਸੇ ਗੱਲਾਂ ਤੋਂ ਦੁਖੀ ਹੈ ਕਿ ਇਹ ਚਾਹੇ ਤਾਂ ਔਨਲਾਈਨ ਦੀ ਗੱਲ ਹੋਵੇ ਅਤੇ ਚਾਹੇ ਆ ਇਸ ਤਰ੍ਹਾਂ ਦੀ ਆਪਣੇ ਹੋਣ। ਦੂਸਰੇ ਪਾਸੇ ਵੱਡੇ ਘਰਾਣੇ ਜਿਹੜੇ ਹੈ ਉਹ ਜਿਹੜੇ ਅੱਜ ਸਾਡੇ ਉੱਤੇ ਹਾਵੀ ਹੋ ਰਹੇ ਹੈ, ਉਸ ਚੀਜ਼ ਨੂੰ ਬਚਾਉਣ ਦੀ ਲੋੜ ਹੈ। ਜਿਵੇਂ ਤੁਸੀਂ ਕਹਿੰਦੇ ਹੋ ਕਿ ਮੈਂ ਛੋਟੇ ਕਿਸਾਨ ਦਾ ਪੁੱਤ ਹਾਂ, ਅਤੇ ਮੈਂ ਵੀ ਇਹੀ ਗੱਲ ਕਹਿ ਕੇ ਤੁਹਾਨੂੰ ਗੱਲ ਕਰ ਰਿਹਾ ਕਿ ਅਸੀਂ ਛੋਟੇ ਵਪਾਰੀ ਹਾਂ, ਅਸੀਂ ਛੋਟੇ ਵਪਾਰ ਨਾਲ ਘਰ ਚਲਾਉਣ ਨੂੰ ਜਾਣਦੇ ਹਾਂ। ਤੁਸੀਂ ਸਾਡੀ ਵਪਾਰ ਨੂੰ ਬਚਾਓ। ਜੇ ਤੁਸੀਂ ਵਪਾਰ ਨਹੀਂ ਬਚਾਓਗੇ ਤਾਂ ਸਾਨੂੰ ਕਿਸੇ ਨਾ ਕਿਸੇ ਹੋਰ ਦੀ ਬਾਂਹ ਫੜਨੀ ਪਊਗੀ। ਆਉਣ ਵਾਲਾ ਟਾਈਮ ਜਿਹੜਾ ਹੈ ਬਹੁਤ ਸਾਨੂੰ ਮਜਬੂਰਨ ਕਿਸੇ ਹੋਰ ਪੱਖ ਨਹੀਂ ਦੇਖਣਾ ਪਊਗਾ।
ਵਪਾਰੀ ਵਰਗ ਦੀ ਜੇ ਗੱਲ ਕੀਤੀ ਜਾਵੇ, ਕਿਤੇ ਨਾ ਕਿਤੇ ਕਿਸਾਨੀ ਦੇ ਨਾਲ ਜੁੜਿਆ ਹੋਇਆ। ਜਿਵੇਂ ਕਿ ਕਿਸਾਨ ਪੈਦਾ ਕਰਦਾ ਤਾਂ ਅੱਗੇ ਮੰਡੀਆਂ ਦੇ ਵਿੱਚ ਲਿਆਉਂਦਾ, ਤਾਂ ਮੰਡੀਆਂ ਤੋਂ ਅੱਗੇ ਜਿਵੇਂ ਕਿ ਚੱਲਦਾ ਜਾ ਰਿਹਾ ਹੈ। ਉਸ ਦੇ ਨਾਲ ਤੁਹਾਡਾ ਕੀ ਖਿਆਲ ਹੈ ਕਿ ਜੇ ਕਿਸਾਨ ਹੀ ਨਾ ਰਿਹਾ, ਕਿਸਾਨੀ ਹੀ ਨਾ ਰਹੀ, ਤਾਂ ਵਪਾਰੀ ਵਰਗ ਨੂੰ ਕਿੰਨਾ ਕੁ ਨੁਕਸਾਨ ਹੋਵੇਗਾ ਉਸ ਚੀਜ਼ ਦੇ ਨਾਲ?
ਪੰਜਾਬ ਜਿਹੜੀ ਹੈ ਇੱਕ ਉਹ ਕੀ ਕਹਿੰਦੇ ਹੁੰਦੇ ਆ, ਐਗਰੀਕਲਚਰ ਲੈਂਡ ਹੈ ਆਪਣੀ, ਔਰ ਕਿਸਾਨੀ ਜਿਹੜੀ ਹੈ 70%, 60 ਤੋਂ 70% ਜਿਹੜੀ ਹੈ ਕਿਸਾਨੀ ਦੇ ਉੱਪਰ ਡਿਪੈਂਡ ਕਰਦਾ।
ਔਰ ਜੇ ਆਪਾਂ GDP ਦੀ ਗੱਲ ਕਰੀਏ ਤਾਂ ਇੱਕ ਟਾਈਮ ਐਸਾ ਸੀਗਾ ਜਦੋਂ ਕਰੋਨਾ ਦਾ ਟਾਈਮ ਆਇਆ ਸੀਗਾ, ਸਾਰੇ ਬਿਜ਼ਨਸ ਖਤਮ ਹੋ ਗਏ ਸੀਗੇ। ਪੂਰੀ ਪੰਜਾਬ ਦੀ ਨਹੀਂ, ਮੈਂ ਪੂਰੇ ਹਿੰਦੁਸਤਾਨ ਦੀ GDP ਦੀ ਗੱਲ ਕਰਦਾ, ਜ਼ੀਰੋ 'ਤੇ ਆ ਗਈ ਸੀ, ਜਮਾਂ ਖਤਮ ਹੋ ਗਈ ਸੀਗੀ। ਪਰ ਇੱਕੋ ਇੱਕ ਸੈਕਟਰ ਸੀ ਜਿਹੜਾ ਸਾਡਾ ਕਿਸਾਨੀ ਦਾ ਸੀ, ਜਿਹਨੇ ਪੂਰੇ ਦੇਸ਼ ਨੂੰ ਇੱਕ GDP ਨੂੰ ਸਟੈਂਡ ਕਰਨ ਵਾਸਤੇ ਪੂਰੀ ਜਾਨ ਲਾ ਤੀ ਸੀ ਔਰ ਉਹ 1% ਵੀ ਉਹਦਾ ਫਰਕ ਨਹੀਂ ਸੀ ਪਿਆ, ਸਗੋਂ ਵਧਾ ਕੇ ਦਿੱਤੀ ਸੀ ਫਸਲ। ਪਰ ਉਹ ਚੀਜ਼ ਦੇ ਵਿੱਚ ਜੇ ਅੱਜ ਆਪਾਂ ਗੱਲ ਕਰੀਏ ਤਾਂ ਸਰਕਾਰ ਨੂੰ ਇਹ ਕਹਿਣਾ ਕਿ ਇਹ ਕਿਸਾਨੀ ਦੇ ਵਪਾਰੀ ਅੱਡ ਹੈਗੇ ਅਤੇ ਕਿਸਾਨੀ ਅੱਡ ਹੈ, ਸਾਡਾ ਪੰਜਾਬ, ਸਾਡਾ ਕਿਸਾਨ ਚਾਹੇ ਹੋਵੇ ਅਤੇ ਚਾਹੇ ਸਾਡਾ ਵਪਾਰੀ ਹੋਵੇ, ਇਹਨਾਂ ਦਾ 9 ਮਾਸ ਦਾ ਰਿਸ਼ਤਾ ਹੈ। ਜੇ ਕਿਸਾਨੀ ਦੇ ਨਾਲ ਚਾਹੇ ਕੋਈ ਫਸਲ ਹੁੰਦੀ ਹੈ, ਚਾਹੇ ਕਿਸੇ ਤਰ੍ਹਾਂ ਦਾ ਵੀ ਸੀਜ਼ਨ ਹੁੰਦਾ, ਉਵੇਂ ਉਵੇਂ ਸਾਡੇ ਵਪਾਰ ਨਾਲ ਜੁੜੇ ਹੋਏ ਆ। ਹਰ ਚੀਜ਼ ਦੇ ਜਿਹੜੇ ਬਿਜ਼ਨਸ ਹੈਗੇ ਆ, ਜੇ 70% ਕਿਸਾਨੀ ਦਾ ਕੰਮ ਹੈਗਾ ਅਤੇ ਜੇ 40% ਬਿਜ਼ਨਸ ਦੀ ਗੱਲ ਕਰੀਏ ਤਾਂ 40 ਚੋਂ 20% ਐਸਾ ਬਿਜ਼ਨਸ ਹੈ ਜਿਹੜਾ ਸਿੱਧਾ ਡਾਇਰੈਕਟਲੀ ਇਨਡਾਇਰੈਕਟਲੀ ਜਿਹੜਾ ਹੈ ਕਿਸਾਨੀ ਦੇ ਨਾਲ ਜੁੜਿਆ ਹੋਇਆ। ਜੇ ਕਿਸਾਨੀ ਖਤਮ ਹੋ ਗਈ ਤਾਂ ਉਹ ਬਿਜ਼ਨਸ ਵੀ ਖਤਮ ਹੋ ਜਾਊਗਾ, ਵਪਾਰ ਵੀ ਖਤਮ ਹੋ ਜਾਊਗਾ। ਇਸ ਕਰਕੇ ਇਸ ਚੀਜ਼ ਨੂੰ ਸਾਨੂੰ ਵਧਾਉਣ ਦੀ ਲੋੜ ਹੈ। ਸਾਨੂੰ ਇਹਦੇ ਵਿੱਚ ਫਿਰਕਾ ਪ੍ਰਸਤੀ ਦੀ ਲੋੜ ਨਹੀਂ ਕਿ ਆਪਾਂ ਦੋਨਾਂ ਨੂੰ ਇੱਕ ਆਪਸ ਵਿੱਚ ਲੜਾਉਣ ਦੀ ਲੋੜ ਹੈ। ਸਾਨੂੰ ਇੱਥੇ ਇਸ ਮੁੱਦੇ ਦੇ ਵਿੱਚ ਆ ਕੇ ਦੋਨਾਂ ਦਾ ਇੱਕ ਪਿਆਰ ਵਧਾਉਣ ਦੀ ਲੋੜ ਹੈ ਔਰ ਇੱਕ ਚੀਜ਼ ਦੇ ਵਿੱਚ ਦੋਨਾਂ ਨੂੰ, ਉਹ ਕਹਿੰਦੇ ਨਾ ਪੰਜਾਬ ਹੈ, ਪੰਜਾਬ ਦੇ ਵਿੱਚ ਇੱਕ ਪਾਸੇ ਕਹਿੰਦੇ ਰੰਗਲਾ ਪੰਜਾਬ। ਜੇ ਰੰਗਲਾ ਪੰਜਾਬ ਤਾਂ ਤਾਂ ਹੀ ਹੋਊਗਾ ਜੇ ਹਰ ਤਰ੍ਹਾਂ ਦਾ ਹੋਊਗਾ। ਜੇ ਆਪਾਂ ਇਕੱਲਾ ਕਿਸਾਨੀ ਦੀ ਗੱਲ ਕਰੀਏ ਅਤੇ ਕਦੇ ਵਪਾਰੀਆਂ ਦੀ ਗੱਲ ਕਰੀਏ, ਕਿਸਾਨੀ ਵਪਾਰੀ ਅਤੇ ਅੱਡ, ਕਰਮਚਾਰੀ ਅੱਡ ਕਹਿ ਕੇ, ਅੱਡ ਲੜਾ ਕੇ ਕਦੇ ਵੀ ਆਪਾਂ, ਹੋ ਸਕਦਾ ਤੁਹਾਨੂੰ ਵੋਟਾਂ ਦੇ ਵਿੱਚ ਫਰਕ ਪੈ ਜੇ, ਲੇਕਿਨ ਆਉਣ ਵਾਲਾ ਟਾਈਮ ਜਿਹੜਾ ਹੈ, ਆਉਣ ਵਾਲਾ ਟਾਈਮ ਖਰਾਬ ਨਾ ਕਰੀਏ। ਅਸੀਂ ਲੋਕਾਂ ਦੇ ਵਿੱਚ ਐਸੀ ਫਿਰਕਾ ਪ੍ਰਸਤੀ ਨਾ ਖੜ੍ਹੀ ਕਰ ਦਈਏ ਕਿ ਜਿਹਦੇ ਨਾਲ ਸਾਡਾ ਆਪਸ ਭਾਈਚਾਰਾ ਵੀ ਖਤਮ ਹੋ ਜੇ। ਅਸੀਂ ਉਸ ਚੀਜ਼ 'ਤੇ ਸਾਨੂੰ ਉਸ ਬਿਆਨਾਂ ਤੋਂ ਸਾਨੂੰ ਪਰਹੇਜ਼ ਕਰਨ ਦੀ ਲੋੜ ਹੈ, ਚਾਹੇ ਉਹ ਕੋਈ ਵਪਾਰੀ ਹੋਵੇ ਅਤੇ ਚਾਹੇ ਸਾਡਾ ਕੋਈ ਨੇਤਾ ਹੋਵੇ, ਚਾਹੇ ਕੋਈ ਵਪਾਰੀ ਨੇਤਾ ਹੋਵੇ ਅਤੇ ਚਾਹੇ ਸਾਡੇ ਕੋਈ ਸਰਕਾਰੀ ਨੇਤਾ ਜਿਹੜੇ ਹੈਗੇ ਆ, ਚਾਹੇ ਮੁੱਖ ਮੰਤਰੀ ਸਾਹਿਬ ਹੋਣ। ਸਾਨੂੰ ਇਹ ਚਾਹੀਦਾ ਕਿ ਸਾਡੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਰਹਿਣ ਜਿਹਦੇ 'ਚ ਦੋਨਾਂ ਪਾਸੇ ਜਿਹੜਾ ਹੈ ਚੰਗਾ ਹਾਲਾਤ ਰਹੇ।
ਜੇ ਸੂਬਾ ਸਰਕਾਰ ਦੀ ਜੇ ਗੱਲ ਕੀਤੀ ਜਾਵੇ ਜਾਂ ਕੇਂਦਰ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਸਰਕਾਰਾਂ ਵੱਲੋਂ ਹਮੇਸ਼ਾ ਵੱਡੇ ਉਦਯੋਗਪਤੀਆਂ ਵੱਲ ਜ਼ਿਆਦਾ ਧਿਆਨ ਦਿੱਤਾ ਜਾਂਦਾ ਹੈ, ਨਾ ਕਿ ਛੋਟੇ ਵਪਾਰੀਆਂ ਨੂੰ ਉਹਨਾਂ ਦਾ ਲੈਵਲ ਚੱਕਣ ਦੇ ਲਈ ਕੋਈ ਧਿਆਨ ਨਹੀਂ ਦਿੱਤਾ ਜਾਂਦਾ, ਨਾ ਕੋਈ ਉਸ ਦਾ ਮੁਆਵਜ਼ਾ ਰੱਖਿਆ ਜਾਂਦਾ, ਨਾ ਕੋਈ ਗ੍ਰਾਂਟ ਰੱਖੀ ਜਾਂਦੀ ਹੈ। ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਬਹੁਤ ਵਧੀਆ ਕੁਐਸਚਨ ਕੀਤਾ ਜੀ ਤੁਸੀਂ। ਮੇਰੀ ਅੱਜ ਤੁਹਾਡੇ ਇਸ ਮੀਡੀਆ ਰਾਹੀਂ ਇੱਕ ਪ੍ਰਧਾਨ ਆਪਣੇ ਸਾਡੇ ਮੁੱਖ ਮੰਤਰੀ ਨੂੰ, ਉਹ ਕੀ ਕਹਿੰਦੇ ਹੁੰਦੇ ਆ, ਸਾਡੀ ਖੁੱਲ੍ਹੀ, ਮਤਲਬ ਉਹ ਕਹਿੰਦੇ ਨਾ, ਸਾਡਾ ਨਿਵੇਦਨ ਹੈ ਇੱਕ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਹੁਣ 26 ਤਰੀਕ ਨੂੰ, ਆਉਣ ਵਾਲੀ 26 ਨੂੰ ਇੱਕ ਬਜਟ ਪੇਸ਼ ਕਰਨ ਜਾ ਰਹੇ ਹੋ। ਉਸ ਬਜਟ ਦੇ ਵਿੱਚ ਇੱਕ ਮਿਸਾਲ ਪੇਸ਼ ਕਰ ਦਿਓ ਐਤਕੀ ਕਿ ਸਾਡੇ ਜਿਹੜਾ ਵਪਾਰੀ ਹੈਗਾ, ਜਿਹੜਾ 60 ਸਾਲ ਤੱਕ ਵਪਾਰੀ ਤੁਹਾਨੂੰ ਟੈਕਸ ਭਰਦਾ, ਜਿਹੜਾ GST ਭਰਦਾ, ਮੈਂ ਆਮ ਵਪਾਰੀ ਦੀ ਗੱਲ ਨਹੀਂ ਕਰਦਾ, ਜਿਹੜਾ ਬੰਦਾ GST ਭਰਦਾ, ਘੱਟੋ ਘੱਟ ਉਸ ਵਪਾਰੀ ਨੂੰ ਇਸ ਤਰ੍ਹਾਂ ਦਾ ਕੋਈ ਸਿਸਟਮ ਬਣਾ ਦਿਓ ਕਿ 60 ਸਾਲਾਂ ਤੋਂ ਬਾਅਦ ਜੇ ਉਹ ਬਿਜ਼ਨਸ ਨਹੀਂ ਕਰ ਪਾਉਂਦਾ ਕਿਸੇ ਕਾਰਨ, ਉਹਦਾ ਸਰੀਰਕ ਜਾਂ ਸਰੀਰਕ ਪੱਖੋਂ ਚਾਹੇ ਕੋਈ ਵਪਾਰਕ ਪੱਖੋਂ, ਜੇ ਉਹ ਬਿਜ਼ਨਸ ਕਰਨ ਦੇ ਲਾਇਕ ਨਹੀਂ ਰਹਿੰਦਾ ਤਾਂ ਉਹਨੂੰ ਕੋਈ ਨਾ ਕੋਈ ਇਸ ਤਰ੍ਹਾਂ ਦੀ ਪੈਨਸ਼ਨ ਲੱਗੀ ਹੋਣੀ ਚਾਹੀਦੀ ਹੈ। ਦੂਜੇ ਪਾਸੇ ਜਿਸ ਤਰ੍ਹਾਂ ਡਿਜ਼ਾਸਟਰ ਫੰਡ ਹੁੰਦੇ ਹੈ, ਜਿਸ ਤਰ੍ਹਾਂ ਕਦੇ ਮੀਂਹ ਪੈ ਗਿਆ, ਕਦੇ ਸਾਡੇ ਕੋਲ ਆਪਣਾ ਸੁੱਕਾ ਪੈ ਜਾਂਦਾ, ਜਿਵੇਂ ਆਮ ਆਪਾਂ ਗੱਲ ਕਰਦੇ ਹਾਂ ਕਿਸਾਨਾਂ ਦੇ ਵਿੱਚ, ਸਾਡੇ ਬਿਜ਼ਨਸ ਦੇ ਵਿੱਚ ਵੀ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੈ। ਕਿਸੇ ਦੀ ਰਾਤ ਨੂੰ ਸੁੱਤੇ ਪਏ ਦੀ ਦੁਕਾਨ ਨੂੰ ਅੱਗ ਲੱਗ ਜਾਂਦੀ ਹੈ, ਕਿਸੇ ਦੀ ਰਾਤ ਨੂੰ ਸੁੱਤੇ ਪਏ ਦੀ ਦੁਕਾਨ 'ਤੇ ਚੋਰੀ ਹੋ ਜਾਂਦੀ ਹੈ, ਜਾਂ ਕੋਈ ਨਾ ਕੋਈ ਇਸ ਤਰ੍ਹਾਂ ਦਾ ਮੀਂਹ ਦੇ ਬਾਰਿਸ਼ਾਂ ਦੇ ਵਿੱਚ ਕਦੇ ਦੁਕਾਨਾਂ ਦੇ ਉੱਤੇ ਨੁਕਸਾਨ ਹੋ ਜਾਂਦੇ। ਉਹੋ ਜਿਹੇ ਹਾਲਾਤਾਂ ਦੇ ਵਿੱਚ ਸਰਕਾਰ ਕੋਈ ਨਾ ਕੋਈ ਸਾਡੇ ਵਪਾਰੀਆਂ ਦੀ ਬਾਂਹ ਫੜੇ। ਜਦੋਂ ਤੁਸੀਂ ਸਾਡੇ ਤੋਂ ਟੈਕਸ ਲੈਣਾ ਜਾਣਦੇ ਹੋ, ਜਦੋਂ ਤੁਸੀਂ ਸਾਡੇ ਟੈਕਸਾਂ ਦੇ ਸਿਰ 'ਤੇ ਆਪ ਕਹਿੰਦੇ ਹੋ ਕਿ ਵਪਾਰੀ ਇੱਕ ਸਾਡੀ ਵੀ ਰੀੜ੍ਹ ਦੀ ਹੱਡੀ ਹੈ, ਤਾਂ ਉਸ ਰੀੜ੍ਹ ਦੀ ਹੱਡੀ ਨੂੰ ਇੱਕ ਸਾਈਡ ਨਾ ਰੱਖੋ, ਦੋਨਾਂ ਪਾਸੇ ਬਣਾ ਕੇ ਰੱਖੋ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਵੀ ਲੱਗੇ ਕਿ ਅਸੀਂ ਜੇ GST ਭਰ ਰਹੇ ਹਾਂ, ਅਸੀਂ ਜੇ ਟੈਕਸ ਭਰ ਰਹੇ ਹਾਂ, ਤਾਂ ਸਾਨੂੰ ਵੀ ਜਦੋਂ ਲੋੜ ਪਈ ਤਾਂ ਸਰਕਾਰ ਸਾਡੀ ਕੋਈ ਨਾ ਕੋਈ ਸਪੋਰਟ ਕਰੂਗੀ। ਪਰ ਇਹ ਨਾ ਹੋਵੇ ਕਿ ਜਦੋਂ ਮੈਂ ਆਂਡੇ ਦੇਣ ਵਾਲੀ ਮੁਰਗੀ ਵਾਲਾ ਕੰਮ, ਜਿੰਨੀ ਦੇਰ ਤੱਕ ਤਾਂ ਆਂਡੇ ਦਿੰਦੀ ਰਹੀ ਠੀਕ ਹੈ, ਜਦੋਂ ਨਹੀਂ ਆਂਡੇ ਦਿੱਤੇ ਤਾਂ ਉਹਦੀ ਗਰਦਨ ਮਰੋੜਤੀ। ਇਹੋ ਜਿਹੇ ਹਾਲਾਤ ਨਾ ਪੈਦਾ ਕਰੋ। ਤੁਸੀਂ ਇੱਕ ਐਸੀ ਮਿਸਾਲ ਪੈਦਾ ਕਰਕੇ ਜਾਓ ਕਿ ਲੋਕੀ ਕਹਿਣ ਕਿ ਹਾਂ ਜੀ ਦੇਖੋ ਜੀ, ਇਹੋ ਜਿਹੀ ਸਰਕਾਰ ਆਈ ਸੀ ਜਿਹਨੇ ਇੱਕ GST ਦੇ ਵਿੱਚ ਇੱਕ ਵਪਾਰੀਆਂ ਦੀ ਬਾਂਹ ਫੜ ਕੇ ਉਹਨਾਂ ਦੇ ਇਸ ਆਉਣ ਵਾਲੀ ਜੀਵਨ ਦੇ ਵਿੱਚ ਐਸੀ ਮਿਸਾਲ ਪੈਦਾ ਕਰਤੀ ਕਿ ਕੱਲ੍ਹ ਨੂੰ ਰੱਬ ਨਾ ਕਰੇ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹਨੂੰ ਇਸ ਤਰ੍ਹਾਂ ਦੀ ਪੈਨਸ਼ਨ ਮਿਲੂਗੀ ਜਿਹਦੇ ਨਾਲ ਉਹ ਆਪਣੇ ਘਰ ਨੂੰ ਚਲਾ ਸਕੂਗਾ, ਉਹਨੂੰ ਘਰ ਦੇ ਚਲਾਉਣ ਵਾਸਤੇ ਕਦੇ ਟੈਨਸ਼ਨ ਨਹੀਂ ਰਹੂਗੀ। ਤੁਸੀਂ ਦੇਖੋ, ਜੇ ਮੈਂ ਕਹਿੰਦਾ ਅੱਜ ਜੇ ਤੁਹਾਡਾ ਕਰੋੜਾਂ ਰੁਪਏ ਦਾ ਟੈਕਸ ਇਕੱਠਾ ਹੋ ਰਿਹਾ, GST ਇਕੱਠਾ ਹੋ ਰਿਹਾ, ਤਾਂ ਕਰੋੜਾਂ ਦਾ ਉਹ ਵੀ ਅਰਬਾਂ ਰੁਪਏ ਦੇ ਵਿੱਚ ਆ ਜਾਊਗਾ ਇਹ ਚੀਜ਼, ਕਿਉਂਕਿ ਹਰ ਬੰਦਾ ਖੁਸ਼ੀ ਨਾਲ ਟੈਕਸ ਭਰੂਗਾ ਕਿ ਜਿੰਨਾ ਟੈਕਸ ਅੱਜ ਮੈਂ ਭਰ ਰਿਹਾ, ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਕੁਛ ਨਾ ਕੁਛ ਉਹਦੇ ਵਿੱਚੋਂ ਰਾਹਤ ਫੰਡ ਦੇ ਵਿੱਚੋਂ, ਜੇ ਕੱਲ੍ਹ ਨੂੰ ਰੱਬ ਨਾ ਕਰੇ ਮੇਰੇ 'ਤੇ ਪ੍ਰੋਬਲਮ ਆਉਂਦੀ ਹੈ ਤਾਂ ਮੈਨੂੰ ਮਿਲੂਗਾ। ਇਸ ਕਰਕੇ ਤੁਸੀਂ ਇੱਕ ਮਿਸਾਲ ਪੈਦਾ ਕਰੋ। ਇਸ ਬਜਟ ਦੇ ਵਿੱਚ ਅਸੀਂ ਆਸ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਤੁਸੀਂ ਕੋਈ ਨਾ ਕੋਈ ਇਸ ਤਰ੍ਹਾਂ ਦਾ ਸਾਡੇ ਵਾਸਤੇ ਕੋਈ ਨਾ ਕੋਈ ਰਾਹ ਕੱਢ ਕੇ ਲਿਆਓਗੇ।
ਜਿਵੇਂ ਕਿ ਮੁੱਖ ਮੰਤਰੀ ਸਾਹਿਬ ਦਾ ਇਹ ਬਿਆਨ ਆਇਆ, ਕਿਸਾਨਾਂ ਦੀ ਖਿਲਾਫਤ ਅਤੇ ਵਪਾਰੀ ਵਰਗ ਦੀ ਹਮਾਇਤ ਕੀਤੀ ਗਈ ਇਸ ਬਿਆਨ ਦੇ ਵਿੱਚ, ਕੀ ਲੱਗਦਾ ਹੈ ਕਿ ਇਹ ਕੋਈ ਸਿਆਸੀ ਦਾਅ ਹੋ ਸਕਦਾ ਹੈ ਕਿ ਸੱਚਮੁੱਚ ਵਪਾਰੀ ਵਰਗ ਦੀ ਬਾਂਹ ਫੜਨ ਲਈ ਤਿਆਰ ਹੋ ਰਹੀ ਹੈ ਸਰਕਾਰ?
ਮੈਂ ਤਾਂ ਕਹਿੰਦਾ ਜੀ ਇਹ ਸਿਆਸੀ ਦਾਅ ਨਾ ਹੋਵੇ। ਵੈਸੇ ਤਾਂ ਆਮ ਜੇ ਗੱਲ ਕਰੀਏ ਤਾਂ ਬਹੁਤ ਸਾਰੇ ਲੋਕਾਂ ਦਾ, ਜੇ ਮੈਂ ਕਹਾਂ ਰਾਜਨੀਤਿਕ ਦੇ ਹਿਸਾਬ ਦੇ ਪਾਰਟੀਆਂ ਦੇ ਹਿਸਾਬ ਦੀ ਗੱਲ ਕਰਾਂ ਤਾਂ ਅੱਜ ਹਰੇਕ ਪਾਰਟੀ ਨੇ ਕਿਹਾ ਕਿ ਇਹਨਾਂ ਦਾ ਜਿਹੜਾ ਹੈ ਰਾਜਨੀਤਿਕ ਦਾਅ ਹੈ, ਸਿਆਸੀ ਦਾਅ ਹੈ। ਪਰ ਮੈਂ ਇੱਕ ਵਪਾਰੀ ਹੋਣ ਦੇ ਨਾਤੇ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਇਹਨਾਂ ਦੇ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ ਤੁਹਾਡੇ ਬਾਰੇ ਇਹ ਕਿਹਾ ਕਿ ਸਿਆਸੀ ਹੈ, ਇਹਨੂੰ ਤੁਸੀਂ ਐਤਕੀ ਇਸ ਤਰ੍ਹਾਂ ਦਾ ਹਾਲਾਤ ਕਰ ਦਿਓ ਕਿ ਸਾਡੇ ਵਪਾਰੀਆਂ ਵਾਸਤੇ ਕੋਈ ਐਸੀ ਮਿਸਾਲ ਪੇਸ਼ ਕਰ ਦਿਓ ਕਿ ਜਿਹਦੇ ਨਾਲ ਪਤਾ ਲੱਗੇ ਕਿ ਜੇ ਇਹ ਗੱਲਾਂ ਕਰਦੇ ਆ, ਜਿਸ ਹਿਸਾਬ ਨਾਲ ਤੁਸੀਂ ਕਹਿੰਦੇ ਹੋ ਕਿ ਮੈਂ ਤਾਂ ਮਾਸਟਰ ਦਾ ਪੁੱਤ ਹਾਂ ਅਤੇ ਮੈਨੂੰ ਤਾਂ ਲੋੜ ਹੀ ਨਹੀਂ ਸੀ ਇਸ ਕੰਮ 'ਚ ਆਉਣ ਦੀ, ਫਿਰ ਅਸੀਂ ਮੰਨਾਂਗੇ ਕਿ ਹਾਂ ਮਾਸਟਰ ਦੇ ਪੁੱਤ ਨੇ ਕਿਤੇ ਵਪਾਰੀਆਂ ਦੀ ਬਾਂਹ ਫੜੀ ਸੀ। ਇਹੋ ਜਿਹਾ ਨਾ ਹੋਵੇ ਕਿ ਜਿਵੇਂ ਤੁਸੀਂ ਪਹਿਲੀਆਂ ਗੱਲਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਬਰੀਕੀਆਂ 'ਚ ਨਹੀਂ ਜਾਵਾਂਗੇ ਕਿ ਜਿਹੜੀਆਂ ਗੱਲਾਂ ਅਸੀਂ ਲੋਕਾਂ ਦੇ ਵਾਸਤੇ ਜੁੜੀਆਂ ਪਾਰਟੀਆਂ ਅਸੀਂ ਕੀਤੀਆਂ ਸੀ, ਅੱਜ ਉਹੀ ਸਾਡੇ ਨਾਲ ਸਾਰੀਆਂ ਆਮ ਕਰਨ ਉਦੋਂ 10 ਗੁਣਾ ਵੱਧ ਕਰ ਰਹੇ ਹਾਂ। ਉਹ ਚੀਜ਼ ਨਾ ਹੋਵੇ, ਅਸੀਂ ਕੁਝ ਨਾ ਕੁਝ ਵਪਾਰੀਆਂ ਨੂੰ ਐਸਾ ਕਰਕੇ ਦਿਖਾ ਦਈਏ ਜਿਹਦੇ ਨਾਲ ਲੱਗੇ ਕਿ ਹਾਂ ਯਾਰ ਇੱਕ ਸਰਕਾਰ ਆਈ ਸੀ, ਇੱਕ ਮਾਸਟਰ ਦਾ ਮੁੰਡਾ ਆਇਆ ਸੀ ਜਿਹਨੇ ਸਾਡੇ ਵਾਸਤੇ ਵਪਾਰੀਆਂ ਦੀ ਬਾਂਹ ਫੜੀ ਸੀ ਅਤੇ ਅੱਜ ਵਪਾਰੀ ਜਿਹੜਾ ਹੈ ਟੈਨਸ਼ਨ ਫਰੀ ਹੋ ਕੇ, ਬੇਧੜਕ ਹੋ ਕੇ ਆਪਣੇ ਪੰਜਾਬ ਦੇ ਵਿੱਚ ਆਪਣਾ ਜਿਹੜਾ ਹੈ ਵਪਾਰ ਕਰ ਰਿਹਾ।